ਤੜਕ ਸਰ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਕੋਈ ਦੋ ਸ਼ੱਕੀ ਬੰਦੇ ਜਿਹੜੇ ਹੈਗੇ ਆ ਮਾੜਾ ਕੁਕੜਾ ਕਰਨ ਦੇ ਤਾੜ ਵਿੱਚ ਹੈਗੇ ਮੋਟਰਸਾਈਕਲ ਤੇ ਫਿਰਤੁਰ ਰਹੇ ਉਹ ਉਹਨੂੰ ਦੇ ਦਾ ਇਹਨਾਂ ਜਾਣਦੇ ਹੋਏ ਇੱਕ ਨਾਕਾ ਸੀ ਪਿੰਡ ਬਾਰਾਪੁਰ ਤੇ ਸਾਡੇ ਮੁਖ ਅਫਸਰ ਗੜਸ਼ੰਕਰ ਨਾਲ ਚੌਕੀ ਇੰਚਾਰਜ ਅਸਲਾਮ ਸਿੰਘ ਸਮੁੰਦੜੇ ਤੋਂ ਹੋਰ ਮੁਲਾਜ਼ਮਾਂ ਨੇ ਲਾਇਆ ਹੋਇਆ ਸੀ ਇਸ ਨਾਕੇ ਤੇ ਇਹਨਾਂ ਨੇ ਰੋਕਣ ਨੂੰ ਕਿਹਾ ਉਹਨਾਂ ਦੋਹਾਂ ਨੂੰ ਲੇਕਿਨ ਬਜਾਏ ਰੁਕਣ ਦੇ ਉਹਨਾਂ ਨੇ ਪੁਲਿਸ ਤੇ ਫਾਇਰ ਕਰ ਦਿੱਤਾ ਔਰ ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ ਬੜੀ ਬਹਾਦਰੀ ਦੇ ਨਾਲ ਪੁਲਿਸ ਦੀ ਗੱਡੀ 'ਚ ਵੀ ਗੋਲੀ ਲੱਗੀ ਇਵਨ ਮੁੰਡੇ ਨੇ ਸਾਡੇ ਨੇ ਬੁਲਟ ਪ੍ਰੂਫ ਜੈਕਟ ਕੋਈ ਸੇ ਨੁਕਸਾਨ ਨਹੀਂ ਹੋਇਆ ਉੱਚੇ ਵੀ ਗੋਲੀ ਲੱਗੀ ਉਹਨਾਂ ਦੇ ਤੇ ਸਾਡੇ ਉਹਨਾਂ ਜਿਹੜਾ ਪੁਲਿਸ ਵੱਲੋਂ ਫਾਇਰ ਹੋਇਆ ਉਹ ਉਹਨਾਂ ਦੇ ਇੱਕ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈਗੀ ਜਿਹੜਾ ਕਾਨੂੰਨਾ ਦਾ ਬੰਦਾ ਸੀ ਤੇ ਉਹਨਾਂ ਦੋਹਾਂ ਨੂੰ ਕਾਬੂ ਕਰ ਲਿਆ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਇੱਕ ਦਾ ਨਾਂ ਕਨੂਆ ਬਸੀ ਵਜੀਦ ਉਹਦਾ ਪਿੰਡ ਸਾਣੀ ਹਰਿਆਣੇ ਚ ਉਹ ਵੀ ਉਹਦੇ ਉੱਪਰ ਵੀ ਅਸਲੈਕਟ ਦਾ ਪਰਚਾ ਸੀ ਤੇ ਜਿਹੜਾ ਦੂਜਾ ਹੈਗਾ ਉਹ ਇੱਥੇ ਛਾਣੇ ਗੜਸ਼ੰਕਰ ਦੇ ਇਬਰਾਹਿਮਪੁਰ ਦਾ ਹੈਗਾ ਉਹਦਾ ਨਾਂ ਸਿਮੂ ਆ ਉਹ ਵੀ ਮਰਡਰ ਦੇ ਵਿੱਚੋਂ ਜਮਾਨ ਤੇ ਹੈਗਾ ਬੰਦੇ ਅਸੀਂ ਕਾਬੂ ਕਰ ਲਏ ਹੈਗੇ ਬੰਦੇ ਇੱਕ ਤਾਂ ਪੁਲਿਸ ਸਟੇਸ਼ਨ ਹਰਿਆਣੇ ਦੇ ਵਿੱਚ ਵਸੀ ਵਜੀਦ ਦਾ ਹੈਗਾ ਤੇ ਇਦਾਂ ਹੀ ਦੂਸਰਾ ਬੰਦਾ ਜਿਹੜਾ ਇੱਥੇ ਇਬਰਾਹਿਮਪੁਰ ਦਾ ਹੈਗਾ ਪੁਲਿਸ ਸਟੇਸ਼ਨ ਆਪਣੇ ਗੜਸ਼ੰਕਰ ਦਾ ਹਾਂਜੀ ਇੱਕ ਕੰਨੂ ਤੇ ਇੱਕ ਸਿਮੂ ਸੇਮੂ ਇੱਥੇ ਦਾ ਇਬਰਾਹਿਮਪੁਰ ਦਾ ਕਨੂ ਵਸੀ ਵਜੀਦ ਦਾ